ਬਰਾਬਰ ਆ ਵੇਖੋ ਆਹ
ਬਰਾਬਰ ਹੀ ਹਾਂ ਉੱਥੇ।
ਅੱਛਾ, ਤੁਹਾਡੇ ਵੀ ਲੱਗੀ ਆ?
ਵੇਖੋ, ਆ ਲੱਗੀ ਚੋਟ ਤੇ ਦੂਜੀ ਰਬੜ ਵਾਲੀ ਗੋਲੀ ਵੱਜੀ ਆ।
ਹੁਣ ਵੀ ਉੱਥੇ ਹਾਂ।
ਤੇ ਹਥਿਆਰਾਂ ਦਾ ਕੋਈ ਮੁਕਾਬਲਾ ਨਹੀਂ, ਮੁਕਾਬਲਾ ਹੁੰਦਾ ਬਰਾਬਰ ਦਾ ਚਾਹ ਤਾਂ ਫਿਰ ਸਾਡੇ ਕੋਲ ਹਥਿਆਰ ਹੁੰਦੇ ਸੀ, ਬਰਾਬਰ ਚਲਾਉਂਦੇ, ਪਰ ਅਸੀਂ ਇਹ ਗੱਲ ਕਰਨੀ ਨਹੀਂ ਚਾਹੁੰਦੇ।
ਇਹਨਾਂ ਸਰਕਾਰਾਂ ਨੇ ਆਪ ਕਰਜ਼ੇ ਥੱਲੇ ਲਿਆਂਦਾ, ਨਾ ਟਰੈਕਟਰ ਤੋਰਦੇ, ਨਾ ਮਸ਼ੀਨਾਂ ਤੋਰਦੇ, ਅਸੀਂ ਫੇਰ ਆਪੇ ਬਲਦਾਂ ਨਾਲ ਵਾਹੀ ਜਾਂਦੇ।
ਇਹਨੇ ਆਖਿਆ ਮੈਂ ਤੁਹਾਡਾ ਕਰਜ਼ਾ ਮਾਫ ਕਰੂੰ, ਮੈਂ MSP ਦਊ, ਸਵਾਮੀਨਾਥਨ ਦੀ ਰਿਪੋਰਟ ਸਾਰੀ ਲਾਗੂ ਕਰੂੰਗਾ, ਤੇ ਕਰੇ ਹੁਣ ਫਿਰ।
ਕੈਨੇਡਾ ਤੋਂ ਆ ਰਹੇ, ਅਮਰੀਕਾ ਤੋਂ ਆ ਰਹੇ, ਕਦੀ Punjab ਨੇ ਪੁੱਛਿਆ ਵੀ ਤੂੰ ਕਿੱਥੋਂ ਆਇਆ? ਕੋਈ ਸ਼ਰੀਕਾ ਹੈਗਾ? ਦੁਕਾਨ ਪਾ ਲੈ, ਲਵੇਰੀ ਰੱਖ ਲੈ, ਫੈਕਟਰੀ ਲਾ ਲੈ, ਕਦੀ ਕੇ ਪੁੱਛਿਆ?
ਜ਼ਿਮੀਂਦਾਰ ਦੇਣ ਡਿਆ ਕਣਕ, ਜ਼ਿਮੀਂਦਾਰ ਦੇਣ ਡਿਆ ਚੌਲ, ਜ਼ਿਮੀਂਦਾਰ ਦੇਣ ਡਿਆ ਦੁੱਧ, ਜ਼ਿਮੀਂਦਾਰ ਦੇਣ ਡਿਆ। ਜ਼ਿਮੀਂਦਾਰ ਦੇ ਕੋਲ ਕੀ ਨਹੀਂ ਹੈਗਾ? ਸ਼ਹਿਰਾਂ ਦੇ ਵਿੱਚ ਜੇ ਕੋਈ ਚੀਜ਼ ਨਾ ਆਊਗੀ ਤੇ ਸ਼ਹਿਰਾਂ ਚੋਂ ਕਿੱਥੋਂ ਲੈ ਆਉਣਗੇ? ਸ਼ਹਿਰ ਦੇ ਵਿੱਚ ਦੁੱਧ ਕਿੱਥੋਂ ਲਿਆਉਣਗੇ?
ਕਣਕ ਬਹੁਤ ਘੱਟ ਹੁੰਦੀ ਸੀ। ਮੈਨੂੰ ਇਹ ਪੂਰੀ ਸੰਭਾਲ ਆ, ਜਦੋਂ ਕਣਕ ਦੀ ਰੋਟੀ ਉਦਣ ਪੱਕਦੀ ਸੀ ਜਿੱਦਣ ਕੋਈ ਭੈਣ ਭਰਾ ਰਿਸ਼ਤੇਦਾਰ ਆਉਂਦਾ ਸੀ।
ਕੀ ਹਾਲ ਆ ਬਾਪੂ? ਕੀ ਹਾਲ ਨੇ? ਬਾਹਲੇ ਸੁਸਤ ਜੇ ਬੈਠੇ ਹੋ। ਆ ਜਾਈਏ ਟਰਾਲੀ 'ਚ ਫਿਰ?
ਆਜੋ ਆਜੋ ਆਜੋ, ਟਰਾਲੀ ਚ ਆਜੋ। ਆਇਆ ਸਰਪੰਚ ਸਾਹਿਬ, ਅੱਗੇ ਬੂਹਾ ਲੰਘ ਗਿਆ।
ਹੋਰ ਬਾਪੂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਰਜਾਈਆਂ ਰਜਾਈਆਂ ਬੜੀਆਂ ਰੱਖੀਆਂ ਤੁਸੀਂ ਤਾਂ ਹੈਂ?
ਕਰੀਏ, ਪੱਕੇ ਇੰਤਜ਼ਾਮ ਫਿਰ ਕਰਨੇ ਹੀ ਪੈਂਦੇ ਭਰਾਵਾ।
ਅੱਛਾ।
ਬੁੱਢੇ ਥੱਕ ਥੁੱਕ ਜਾਈਦਾ ਨਾ।
ਹਾਂ।
ਹੋਰ ਇੱਧਰ ਕਰ ਤੂੰ ਸਰਪੰਚ।
ਕੋਈ ਨਾ, ਗੱਲਾਂ ਕਰਦੇ ਆ। ਕਿਹੜੀ ਜਗ੍ਹਾ ਤੋਂ ਆਏ ਬਾਪੂ?
ਅਸੀਂ ਤਰਨਤਾਰਨ ਜ਼ਿਲ੍ਹਾ।
ਤਰਨਤਾਰਨ ਜ਼ਿਲ੍ਹਾ।
ਤਰਨਤਾਰਨ ਜ਼ਿਲ੍ਹਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਪਰ ਬਾਰਡਰ ਤੇ ਬਾਪੂ ਰੋਕਾਂ ਬੜੀਆਂ ਸਖਤ ਲਾਤੀਆਂ।
ਫੇਰ ਕੀ ਹੋਇਆ?
ਹਾਂ।
ਕੋਈ ਗੱਲ
ਚੱਕਰ ਇਹ ਆ ਵੀ ਰੋਕਾਂ ਦਾ ਸਾਨੂੰ ਮਸਲਾ ਨਹੀਂ, ਸਾਡਾ ਮਸਲਾ ਵਾ ਆਪਦੇ ਹੱਕ ਲੈਣੇ।
ਹਾਂ। ਹਾਂ।
ਰੋਕਾਂ ਸਾਨੂੰ ਪਤਾ ਅਗਲੇ ਬੰਨੇ 10 ਲੱਗੀਆਂ ਨੇ, ਸਾਨੂੰ ਇਹ ਨਹੀਂ ਪਤਾ ਵੀ ਸਾਨੂੰ ਇਹੋ ਕੱਲੀ ਆ, 10 ਲੱਗੀਆਂ ਰੋਕਾਂ। ਸਾਨੂੰ ਦਿੱਲੀ ਤੱਕ ਸਾਰਾ ਪਤਾ, ਜੋ ਕੁਝ ਉਹ ਕਰਨਾ ਚਾਹੁੰਦੀ ਸਰਕਾਰ ਸਾਨੂੰ ਉਹ ਵੀ ਪਤਾ, ਪਰ ਅਸੀਂ ਆਪਦੇ ਹੱਕ ਲੈਣੇ ਆ। ਜੇ ਸਾਨੂੰ ਇੱਥੇ ਬੈਠੇ ਹੱਕ ਮਿਲ ਜੇ ਤੇ ਸਾਨੂੰ ਦਿੱਲੀ ਜਾਣ ਦੀ ਕੀ ਲੋੜ ਆ? ਅਸੀਂ ਹੱਕਾਂ ਵਾਸਤੇ ਬੈਠੇ ਆ ਨਾ।
ਬਿਲਕੁਲ।
ਸਾਨੂੰ ਪਤਾ ਵਾ ਨੁਕਸਾਨ ਮੁਲਾਜ਼ਮਾਂ ਦਾ ਵੀ, ਸਾਡਾ ਵੀ ਨੁਕਸਾਨ ਹੈ, ਇਹ ਸਾਨੂੰ ਵੀ ਦੀਂਦਾ।
ਜੇ ਲੜਾਈ ਹੁੰਦੀ ਹੈ।
ਲੜਾਈ ਹੁੰਦੀ ਤੇ ਨੁਕਸਾਨ ਹੁੰਦਾ, ਪਰ ਅਸੀਂ ਇਸ ਨੁਕਸਾਨ ਨਾ ਕਰਨਾ ਚਾਹੁੰਦੇ, ਨਾ ਕਰਾਉਣਾ ਚਾਹੁੰਦੇ ਆ।
ਤੇ ਬਾਪੂ, ਆਹ ਪੂਰਾ ਬਣਾ ਕੇ ਲਿਆਇਓ ਫਿਰ ਕਈ ਮਹੀਨਿਆਂ ਦਾ? ਤਿਆਰੀ ਕਿੰਨੀ ਕੁ ਵੱਢ ਕੇ ਲਿਆਏ ਸੀ ਘਰੋਂ?
ਘਰੋਂ ਖੁੱਲਾ ਹੀ ਆ ਕੰਮ।
ਇੱਧਰ ਵੇਖੋ, ਆਟੇ, ਪਰਾਤਾਂ ਸਾਰਾ ਕੁਝ ਲਿਆਂਦਾ ਵੇਖੋ।
ਸਾਡੀਆਂ ਟੀਮਾਂ ਬਣੀਆਂ ਹੋਰ।
ਅੱਛਾ।
ਸਾਡੀਆਂ ਟੀਮਾਂ ਪਿੱਛੇ ਬਣੀਆਂ ਸੀ, ਤਿੰਨ ਸ਼ਿਫਟਾਂ ਬਣਾਈਆਂ ਵਾ।
ਹਾਂ।
ਕਿੰਨਾ ਚਿਰ ਟਾਈਮ ਮਰਜ਼ੀ ਲੱਗ ਜੇ, ਇੱਕ ਟਰਾਲਾ ਸਾਡਾ ਹੋਰ ਖਲੋਤਾ ਪਿੰਡ।
ਅੱਛਾ।
ਅਸੀਂ ਚੱਲ ਜਾਣਾ ਵਾ, ਉਹਨਾਂ ਨੇ ਆ ਜਾਣਾ।
ਬਾਰੀ
ਮੁੜ ਕੇ ਫੇਰ ਇੱਕ ਸ਼ਿਫਟ ਹੋਰ ਬਣਾਈ ਆ, ਤੀਜੀ ਚੌਥੀ ਸ਼ਿਫਟ ਨੂੰ ਸਾਡੀ ਫੇਰ ਵਾਰੀ ਆਉਣੀ ਆ।
ਭਾਵੇਂ 15 ਦਿਨ, ਅਸੀਂ 15 ਦਿਨ ਲਾ ਕੇ ਜਾਣੇ ਹੁਣ, 15 ਦਿਨ ਫੇਰ ਉਹਨਾਂ ਨੇ ਲਾਉਣੇ ਆ।
ਇਹ ਤਰੀਕ ਵੇਖਣੀ ਆ ਜਿਹੜੀ ਹੁਣ ਤਰੀਕ ਦਿੱਤੀ ਗਈ ਆ ਵੀ ਐਤਵਾਰ ਤੱਕ ਫੇਰ ਫਾਈਨਲ ਵੀ ਸਾਡੀ ਤਰੀਕ ਇੱਕ, ਉਹ ਤਰੀਕ ਵੇਖਣੀ ਆ। ਤਰੀਕ ਤੋਂ ਬਾਅਦ ਚ ਫੇਰ ਫੋਰਸਾਂ ਬਦਲੀ ਹੋਣਗੀਆਂ, ਸਾਡੀਆਂ ਫੋਰਸਾਂ ਫੇਰ ਮਗਰ ਆ ਰਹੇ ਟਰਾਲੇ। ਫਿਰ ਉਹ ਅਸੀਂ ਚਲੇ ਜਾਂਗੇ, ਉਹ ਆ ਜਾਣਗੇ। ਵਾਰੀ ਵਾਰੀ ਚੱਲੀ ਜੋ ਕੰਮ। ਜਿੰਨਾ ਚਿਰ ਦਿੱਲੀ ਆਗੂ 13 ਮਹੀਨੇ ਦਿੱਲੀ ਦੇ ਲਾਏ ਅੱਗੇ ਅਸੀਂ। ਪਹਿਲੀ ਵਾਰੀ ਸਭ ਤੋਂ ਸਾਡੀ ਪਾਰਟੀ ਅਗਲੇ ਬੰਨੇ ਗਈ ਸੀ। ਕੋਈ ਹੈਗਾ ਗਾਜੀਪੁਰ ਚ, ਕੋਈ ਹੈਗਾ Shambu border ਤੇ, ਕੋਈ ਪਹਿਲੇ ਨਾਲ ਦਿੱਲੀ ਦੇ ਵਿੱਚ ਸਾਡੀ ਪਾਰਟੀ।
ਹਾਂ, ਤੁਸੀਂ ਦਿੱਲੀ 'ਚ ਬੈਠੇ?
ਦਿੱਲੀ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੁਖਵਿੰਦਰ ਸਿੰਘ ਸਭਰਾ ਦੀ ਕਮਾਂਡ ਹੇਠ ਬੈਠੇ ਆ।
ਹਾਂ। ਬਾਪੂ, ਤੁਹਾਡੇ ਪੋਤੇ ਪੋਤੀਆਂ ਦਾ ਆਉਂਦਾ ਪਿੰਡੋਂ ਫੋਨ ਫਿਰ?
ਆਉਂਦਾ ਆ।
ਕੀ ਕਹਿੰਦੇ ਆ?
ਉਹਨੇ ਮਾਰਦੇ ਲਲਕਾਰੇ ਉਹਦੇ।
ਉਹ ਕਦੋਂ ਕਦੋਂ ਆਏ, ਅੱਜ ਸਾਡੀ ਖੁੱਲੀਆਂ ਛੁੱਟੀਆਂ ਨੇ।
ਸਿਰੇ ਲਾ ਕੇ ਉਹ ਕੰਮ ਇੱਥੋਂ ਤੱਕ ਸਿਰੇ ਲਾ ਗਿਆ, ਕੋਈ ਗੱਲ ਹੀ ਨਹੀਂ।
ਉਹਨਾਂ ਬੈਠੇ ਰਮਾਨ ਨਾਲ ਹੀ।
ਅੱਛਾ ਅੱਛਾ, ਕੱਲ ਜਦੋਂ ਅਥਰੂ ਗੈਸ ਦੇ ਗੋਲੇ ਚੱਲਦੇ ਸੀ, ਗਏ ਸੀ ਉਧਰ ਨੂੰ? ਮਾਰ ਕੇ ਆਏ ਹੋ ਗੇੜਾ?
ਗਏ ਸਾਂ।
ਉੱਥੇ ਗੇੜਾ ਕੀ, ਉੱਥੇ ਬਰਾਬਰ ਹੋਈਦਾ, ਉੱਥੇ ਨਾਲ ਕੇ ਖਲੋਈਦਾ ਬਰਾਬਰ। ਆ ਵੇਖੋ।
ਬਰਾਬਰ ਹੀ ਹਾਂ ਉੱਥੇ।
ਆਹ ਵੇਖੋ, ਆ ਲੱਗੇ ਜੋੜੇ ਤੇ ਦੂਜੀ ਰਬੜ ਵਾਲੀ ਗੋਲੀ ਵੱਜੀ ਆ।
ਅੱਛਾ, ਤੁਹਾਡੇ ਵੀ ਲੱਗੀ
ਹੁਣ ਵੀ ਉੱਥੇ ਹਾਂ।
ਉੱਥੇ।
ਉਹ ਤਾਂ ਨੁਕਸਾਨ ਬੜਾ ਕਰਦੇ ਆ।
ਉਹਨੇ ਕੋਈ ਗੱਲ ਨਹੀਂ, ਜੇ ਇੰਨਾ ਕਿ ਹਿਲਜੁਲ ਨਾ ਹੋਵੇ ਤੇ ਫਿਰ
ਅਸੀਂ ਹੱਥੋਂ ਥੱਕਣੇ ਆ ਤੇ ਉਹਨਾਂ ਕੋਲ ਹਥਿਆਰ ਹੈ।
ਗੱਲ ਤਾਂ
ਗੱਲ ਤੇ ਉਹ
ਖਾਲੀ ਹੱਥੀਂ ਤੇ ਹਥਿਆਰਾਂ ਦਾ ਕੋਈ ਮੁਕਾਬਲਾ ਨਹੀਂ, ਮੁਕਾਬਲਾ ਹੁੰਦਾ ਬਰਾਬਰ ਦਾ। ਚਾਹ ਤਾਂ ਫਿਰ ਸਾਡੇ ਕੋਲ ਹਥਿਆਰ ਹੁੰਦੇ ਸੀ, ਬਰਾਬਰ ਚਲਾਉਂਦੇ, ਪਰ ਅਸੀਂ ਇਹ ਗੱਲ ਕਰਨੀ ਨਹੀਂ ਚਾਹੁੰਦੇ।
ਡੰਡੇ ਸੋਟੀ ਕਦੋਂ ਹੋਰ ਹੁੰਦੀ, ਡੰਡੇ ਸੋਟੇ ਦੀ।
ਉਹਦਾ ਲਾਈ ਬੈਠੇ ਆ ਨਾ। ਜੇ ਉਹ ਆਖ ਦਿੰਦੇ ਨਾ ਨਾ ਵੀ ਇਹਨਾਂ ਨਾਕਾਬੰਦੀ ਕਰਦੇ ਵੀ ਰੋਕਾਂ ਜਿਹੜੀਆਂ ਲਾਈਆਂ ਅਸੀਂ, ਜੇ ਉਹ ਆਖ ਦਿੰਦੇ ਨਾ ਵੀ ਸਾਡਾ ਵੀ ਨੌਕਰੀ ਦਾ ਮਸਲਾ, ਤੁਹਾਡੀਆਂ ਵੀ ਆ, ਅਸੀਂ ਕੰਧ ਬਿਲਕੁਲ ਢਾਉਣੀ ਨਹੀਂ।
ਉਹ ਵੀ ਕਿਸਾਨਾਂ ਦੇ ਪੁੱਤ ਆ, ਅਸੀਂ ਇਹ
ਉਹ ਵੀ ਕਿਸਾਨਾਂ ਦੇ ਪੁੱਤ, ਅਸੀਂ ਨੁਕਸਾਨ ਕਰਕੇ ਨਹੀਂ ਉਹਨਾਂ ਖੁਸ਼, ਨਾ ਅਸੀਂ ਲੜਾਈ ਕਰਨੀ ਉਹਨਾਂ ਨਾਲ। ਸਾਡਾ ਅੰਦੋਲਨ ਹੀ ਦੂਜਾ ਸ਼ਾਂਤਮਈ ਆ। ਜੇ ਅਸੀਂ ਲੜਾਈ ਕਰਨੀ ਹੋਵੇ, ਅਸੀਂ ਫਿਰ ਹਥਿਆਰ ਲੈ ਆਈਏ, ਫਿਰ ਲੜੀਏ।
ਅਸੀਂ ਉਹਨਾਂ ਦੇ ਆ, ਸਾਡਾ ਉਹ ਵੀ ਸਾਡਾ ਪਰਿਵਾਰ ਆ।
ਬਿਲਕੁਲ।
ਕਿਸਾਨਾਂ ਦੇ ਪੁੱਤ ਨੇ, ਆਪਣੇ ਭਰਾ ਨੇ, ਉਹ ਵੀ ਦੁਸ਼ਮਣ ਨਹੀਂ ਗੇ, ਪਰ ਉਹ ਕਾਨੂੰਨ ਦੇ ਬੱਧੇ ਹੋਏ ਉਹਨਾਂ ਦੇ ਬੇਵਸੀ, ਉਹ ਵੀ ਕੀ ਕਰਨ? ਜੇ ਤਨਖਾਹਾਂ ਲੈਣੀਆਂ ਨੇ ਸਰਕਾਰ ਦੀ, ਚੜ੍ਹਦੇ ਸੂਰਜ ਨੂੰ ਸਲਾਮ ਕਰਨੀ ਪੈਂਦੀ ਮੁਲਾਜ਼ਮ ਨੂੰ, ਠੀਕ ਹੈ ਨਾ? ਮੁਲਾਜ਼ਮ ਨੂੰ ਕਰਨੀ ਪੈਂਦੀ ਆ। ਇਸ ਕਾਰਨ ਕਰਕੇ ਉਹ ਵਿਚਾਰੇ ਮਾਰੀ ਦੇ, ਉਹ ਵੀ ਅੱਗੋਂ ਚਲਾਉਂਦੇ, ਉਹ ਵੀ ਕੀ ਕਰਨ?
ਮੰਗਾਂ ਕਿਹੜੀਆਂ ਤੁਹਾਡੀਆਂ ਮੁੱਖ ਤੌਰ ਤੇ?
ਮੰਗਾ MSP ਆ, ਜੋ ਆ ਕਾਨੂੰਨ ਪਰਾਲੀ ਦਾ ਸਾੜਨ ਦਾ ਵੀ ਆ ਵੀ ਇਹ ਨਹੀਂ ਸਾੜੀ ਜਾਊਗੀ, ਦੂਜਾ ਤੇ ਜਾਂ ਇਹਨਾਂ ਕਰਕੇ ਬੱਤੀ ਦਾ ਵਾ। ਮੰਗਾਂ ਬਹੁਤ, ਚਾਰ ਪੰਜ ਮੰਗਾਂ ਨੇ ਸਾਡੀਆਂ। ਠੀਕ ਆ, ਸਿਰੇ ਚੜਾ ਦੇਣ, ਅਸੀਂ ਵਾਪਸ ਮੁੜ ਜਾਂਗੇ। ਅਸੀਂ ਇਹ ਗਾਂਹ ਦਿੱਲੀ ਚੋਂ ਕੀ ਲੈਣਾ ਜਾ ਕੇ? ਸਾਡਾ ਮਸਲਾ ਸਿਰਫ ਮੰਗਾਂ ਨਾ, ਮੰਗਾਂ ਸਾਡੀਆਂ ਮੰਨਣ ਤਾਂ ਅਸੀਂ ਤਿਆਰ ਆ ਵਾਪਸ ਮੁੜਨ ਨੂੰ।
ਬਾਪੂ, ਤੁਹਾਡੀ ਤਾਂ ਕਾਫੀ ਉਮਰ ਹੈ, ਕਿੰਨੀ ਉਮਰ ਆ ਤੁਹਾਡੀ?
ਮੇਰੀ 82 ਸਾਲ ਦੀ ਹੈ।
ਅੱਛਾ, 82 ਸਾਲਾਂ ਦੀ ਉਮਰ ਆ। ਤੁਸੀਂ ਤਾਂ ਉਹ ਸਮਾਂ ਵੀ ਵੇਖਿਆ ਜਦੋਂ ਸਾਰੀ ਇਹ ਖੇਤੀ ਜਿਹੜੀ ਹੁੰਦੀ ਸੀ ਹੱਥਾਂ ਦੇ ਨਾਲ, ਹਲਾਂ ਦੇ ਨਾਲ ਕੀਤੀ ਜਾਂਦੀ ਸੀ।
ਹੱਥੀਂ ਵਾਹੁੰਦੇ, ਫੜੇ ਗਾਉਂਦੇ ਰਹੇ ਹਾਂ। ਹਾਂ, ਖੂਹ ਵਾਹੁੰਦੇ ਆ।
ਤੁਹਾਨੂੰ ਕੀ ਲੱਗਦਾ, ਉਦੋਂ ਸੌਖੇ ਸੀ ਜਾਂ ਹੁਣ ਸੌਖੇ ਹੋ?
ਉਦੋਂ ਸੌਖੇ ਹੀ ਸਗੋਂ।
ਜਦੋਂ ਖੇਤੀ ਹੱਥਾਂ ਨਾਲ ਕਰਦੇ?
ਹਾਂ, ਉਦੋਂ ਸੌਖੇ ਹੀ।
ਉਦੋਂ ਖਰਚੇ ਨਹੀਂ ਸੀ ਲੋਕ।
ਨਾ ਕਰਜ਼ਾ ਕਿਸੇ ਦਾ, ਨਾ ਜਿੰਨੇ ਹੋਈ ਉਨੀ ਆ ਗਈ।
ਉਦੋਂ ਕਰਜ਼ੇ ਬੜੇ, ਬੈਂਕਾਂ ਦਾ ਹੁੰਦਾ ਹੀ ਨਹੀਂ ਸੀ ਮੇਰੇ ਖਿਆਲ 'ਚ ਬਾਪੂ, ਉਦੋਂ ਬੈਂਕਾਂ ਦਾ ਸਿਸਟਮ ਤਾਂ ਹੁੰਦਾ ਹੀ ਨਹੀਂ ਸੀ।
ਕੋਈ ਨਹੀਂ ਬੈਂਕਾਂ ਦਾ।
ਇਹਨਾਂ ਸਰਕਾਰਾਂ ਨੇ ਆਪ ਕਰਜ਼ੇ ਥੱਲੇ ਲਿਆਂਦਾ, ਨਾ ਟਰੈਕਟਰ ਤੋਰਦੇ, ਨਾ ਮਸ਼ੀਨਾਂ ਤੋਰਦੇ।
ਆਹੋ।
ਅਸੀਂ ਫੇਰ ਆਪੇ ਬਲਦਾਂ ਨਾਲ ਵਾਹੀ ਜਾਂਦੇ।
ਉਹ ਗਰੀਬ ਗਰੀਬ ਵੱਜਦੇ ਸੀ ਵਾਹੀ, ਹਿੱਸੇ ਠੇਕੇ ਲੱਭ ਪੈਂਦੇ ਉਹਨਾਂ ਨੂੰ।
ਹਾਂ।
ਓਨਾ ਘਰ ਦਾ ਖਰਚਾ ਸੀ ਜਿੰਨਾ ਹੁਣ ਮੋਬਾਈਲ ਦਾ ਖਰਚਾ ਹੈ।
ਅੱਛਾ।
ਓਨਾ ਤਾਂ ਘਰ ਦਾ ਖਰਚਾ ਸੀ ਉਦੋਂ।
ਹਾਂ।
ਬਸ ਜੀ ਬਸ, ਛਕਿਆ ਪ੍ਰਸ਼ਾਦਾ, ਪ੍ਰਸ਼ਾਦਾ ਵਾਧੂ।
ਅੱਛਾ। ਬਾਪੂ।
ਹਾਂਜੀ।
ਸੁਣਾ ਰਹੇ ਸੀ ਗੱਲ ਤੁਸੀਂ।
ਆ ਉਦੋਂ ਤਾਂ ਸੌਖੇ ਸੀ ਜਦੋਂ ਹਲਾਂ ਨਾਲ ਵਾਹੀ ਕਰਦੇ ਸੀ। ਉਦੋਂ ਜਿੰਨਾ ਖਰਚਾ ਹੁਣ ਮੋਬਾਈਲ ਦਾ, ਇੱਕ ਘਰ ਦਾ ਖਰਚਾ ਮੋਬਾਈਲ ਦਾ ਆਉਂਦਾ, ਉਹ ਪੈਟਰੋਲ ਦਾ ਆਉਂਦਾ, ਮੋਟਰਸਾਈਕਲ ਦਾ, ਟਰੈਕਟਰਾਂ ਦਾ ਆਉਂਦਾ ਹੈਗਾ, ਉਦੋਂ ਤਾਂ ਉਨੀ ਫਸਲ ਸੀ। ਉਦੋਂ ਜ਼ਿਆਦਾ ਖਰਚਾ ਹੁਣ ਮੋਬਾਈਲਾਂ ਦਾ ਹੀ ਆਉਣ ਡਿਆ, ਟਰੈਕਟਰ ਦਾ ਆਉਣ ਡਿਆ।
ਹੁਣ ਤਾਂ ਖਰਚੇ ਬੜੇ ਹੋ
ਹੁਣ ਤਾਂ ਖਰਚੇ ਬੜੇ ਆ। ਉਦੋਂ ਜੇ 200 ਨੂੰ 300 ਨੂੰ ਕਣਕ ਵੇਚਦੇ ਹਾਂ ਤਾਂ ਉਦੋਂ ਖਰਚੇ ਵੀ ਘੱਟ ਸੀ। ਹੁਣ ਤਾਂ ਖਰਚੇ ਖੱਪੇ ਲਾਈ ਹੁੰਦੇ ਸਰਕਾਰਾਂ ਦੇ। ਉਦੋਂ 200 ਰੁਪਏ ਨੂੰ ਡਾਈ ਸੀ, ਹੁਣ ਭਾਵੇਂ 1500-1800 ਨੂੰ ਡਾਈ ਹੋਈ ਪਈ ਹੈ।
ਹਾਂ, ਪਹਿਲਾਂ ਬਾਪੂ ਯੂਰੀਆ ਕਿੰਨਾ ਕੁ ਪਾਉਣਾ ਸ਼ੁਰੂ ਕੀਤਾ ਤੁਹਾਡੀ ਉਮਰ 'ਚ ਤਾਂ? ਕਿਉਂਕਿ ਯੂਰੀਆ ਤਾਂ ਬੜਾ ਥੋੜਾ ਟਾਈਮ ਪਹਿਲਾਂ ਆਇਆ, ਜਿਹੜੀਆਂ ਵੀ ਕੀਟਨਾਸ਼ਕ।
ਨਹੀਂ, ਸਾਡੀ ਉਮਰ ਜੂਆ ਕੋਈ ਨਹੀਂ ਪਾਉਂਦਾ। ਬਰਾਨੀ ਕਣਕ ਹੁੰਦੀ ਸੀ। ਮੀਂਹ ਪੈ ਜਾਂਦਾ ਜਾਂ ਖੂਹਾਂ ਖਾਂ ਦੇ ਯੂਰੀਆ ਹੁਣ ਤੁਰੇ ਆਣ ਕੇ। ਉਦੋਂ ਬਰਾਨੀ ਕਣਕਾਂ ਹੁੰਦੀਆਂ ਸੀ।
ਜਦੋਂ ਪਾਣੀ ਲੱਗਣੇ ਸ਼ੁਰੂ ਹੋਏ ਜ਼ਮੀਨਾਂ ਨੂੰ, ਉਦੋਂ ਵੀ 1 ਕਿਲੋ ਯੂਰੀਆ ਤੋਂ ਸਟਾਰਟ ਹੋਇਆ ਕੰਮ?
ਨਹੀਂ ਨਹੀਂ, ਮਗਰੋਂ ਆਣ ਕੇ ਹੋਈਆਂ।
ਮਗਰੋਂ।
40 ਸਾਲ ਹੋ ਗਏ ਆ ਯੂਰੀਆ ਤੁਰੀ ਨੂੰ, 40 ਸਾਲ।
40 ਕੁ ਸਾਲ ਤੇ 40 ਸਾਲਾਂ ਦੇ ਬੋਰੀ ਬੋਰੀ ਪਾਉਂਦੇ ਸੀ ਕਿੱਲੇ ਦੀ, ਜਿਹੜੀ ਆ ਚਾਰ ਚਾਰ ਬੋਰੀਆਂ ਪਾਉਣ ਡਏ ਆ।
40 ਸਾਲ।
ਜੇ ਦੁੱਧ ਆ ਤੇ ਉਹਦਾ ਰੇਟ ਕੋਈ ਨਹੀਂ।
ਹਾਂ।
ਉਹ
ਯੂਰੀਆ ਤਾਂ ਇਹਨਾਂ ਨੇ ਉਦੋਂ ਤੋਰੀ ਹੈ ਜਦੋਂ ਇਹਨਾਂ ਨੂੰ ਬਾਹਰੋਂ ਚਪੇੜਾਂ ਵੱਜੀਆਂ ਵੀ ਸਾਨੂੰ ਰਾਸ਼ਨ ਨਹੀਂ ਹੈਗਾ ਸਾਨੂੰ ਮਿਲਦਾ ਬਾਹਰੋਂ। ਯੂਰੀਆ ਤਾਂ ਉਦੋਂ ਕੀਤੀ ਤਿਆਰ।
ਹਾਂ, ਪਰ ਫਿਰ ਤੁਸੀਂ ਢੇਰ
ਜਦੋਂ ਤੇ ਫਿਰ
ਹਰੀ ਕ੍ਰਾਂਤੀ ਲਿਆਂਦੀ।
ਲਾਤੇ ਕਣਕਾਂ ਦੇ।
ਜਦੋਂ ਯੂਰੀਆ ਦੇਤੀ, ਫਸਲਾਂ ਦੇ ਢੇਰ ਲੱਗਣ ਲੱਗ ਪਏ, ਹੁਣ ਸਾਨੂੰ ਚਪੇੜਾਂ ਵੱਜਣ ਲੱਗ ਪਈਆਂ।
ਅਨਾਜ ਸਾਂਭਿਆ ਨਹੀਂ ਜਾਂਦਾ।
ਹਾਂ
ਅੱਜ ਸਾਂਭਿਆ ਨਹੀਂ ਜਾਂਦਾ ਕਿ ਉਦੋਂ ਚੰਗੇ ਸੀ ਜੋ ਠੂਠਾ ਫੜ ਕੇ ਬਾਹਰ ਤੁਰੇ ਫਿਰਦੇ ਸੀ, ਉਦੋਂ ਕਿਸਾਨ ਵੀ ਚੰਗੇ ਸੀ।
ਹਾਂ, ਉਹ ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ ਸੀ।
ਹਰੀ ਕਰੰਸੀ ਦਾ ਨਾਅਰਾ ਦੇ ਕੇ ਤੇ ਹਰੀ ਕਰੰਸੀ ਆਪ ਤਾਂ ਹਰੀ ਕਰੰਸੀ ਬਣਾ ਕੇ ਬਹਿ ਗਏ, ਕਿਸਾਨ ਥੋੜ੍ਹੀ ਬਣਾ ਕੇ। ਕਿਸਾਨਾਂ ਨੂੰ ਤਾਂ ਨੰਗ ਕਰਤਾ ਇਹਨਾਂ ਨੇ।
ਹਾਂ।
ਕਿਹੜਾ ਕਿਸਾਨ ਹੈ ਜਿਹੜਾ ਬੈਂਕ ਦੇ ਥੱਲੇ ਨਹੀਂ ਹੈਗਾ?
ਇਹ ਝੋਨੇ ਦੀ ਗੱਲ ਕਰਦੇ, ਅਸੀਂ ਝੋਨਾ ਲਾਉਣ ਨੂੰ ਤਿਆਰ ਨਹੀਂ।
ਉਦੋਂ ਅਸੀਂ ਲਾਟਣ ਨਾਲ ਦੀਵਾ ਮਚਾ ਕੇ ਟਾਈਮ ਪਾਸ ਕਰ ਲੈਂਦੇ ਸੀ।
ਹੂੰ
ਹੁਣ ਜਿੰਨੇ ਕਮਰੇ ਆ ਉਨੀਆਂ ਬੱਤੀਆਂ।
ਹਾਂ।
ਬੱਤੀ ਵੀ ਇਹਨਾਂ ਨੇ ਦਿੱਤੀ ਹੈ, ਨਹੀਂ ਤੇ ਸਾਡੇ ਕੋਲ ਬੱਤੀ ਨਹੀਂ ਹੈਗੀ। ਇੱਕ ਦੀਵਾ ਬਚਾ ਕੇ ਘਰ ਦੇ ਵਿੱਚ ਟਾਈਮ ਪਾਸ ਕਰਦੇ ਸੀ।
ਉਦੋਂ ਤਾਂ ਬਾਪੂ ਇਹ ਵੀ ਗੱਲ ਹੁੰਦੀ ਸੀ ਕਿ ਬਾਜ਼ਾਰ ਤੋਂ ਤਿੰਨ ਕੁ ਚੀਜ਼ਾਂ ਲੈ ਕੇ ਆਂਦੀਆਂ ਜਾਂਦੀਆਂ ਸੀ, ਇੱਕ ਮੰਨ ਲਓ ਮਾਸਚ, ਇੱਕ ਜਾਣੀ ਕਿ ਨਮਕ ਤੇ ਇੱਕ ਚਾਹ ਪੱਤੀ।
ਨਹੀਂ, ਮਾਚਿਸ ਵੀ ਇੱਕ ਹੀ ਲੈ ਕੇ ਆਂਦੀ ਸੀ ਉਹ, ਮਤਲਬ ਜਿਹੜੀਆਂ ਘਰ ਦੀਆਂ ਔਰਤਾਂ ਸੀ ਨਾ, ਉਹ ਰਾਤ ਨੂੰ ਮਤਲਬ ਇਹ
ਹਾਂ ਹਾਂ,
ਪਾਥੀ ਨੱਪ ਲੈਂਦੀਆਂ।
ਪਾਥੀ ਨੱਪ ਲੈਂਦੀਆਂ ਸੀ ਤੇ ਮਤਲਬ ਸਵੇਰੇ ਸਾਰਾ ਸਾਰਾ ਪਿੰਡ ਜਿਹਦੇ ਕੋਲ ਨਹੀਂ ਨਾ ਹੁੰਦਾ ਉਹ ਅੱਗ ਲੈ ਆਉਂਦੇ ਹੁੰਦੇ ਸੀ ਘਰਾਂ ਦੇ ਵਿੱਚੋਂ।
ਅੱਗ। ਹਾਂ,
ਇੰਨਾ ਭਾਈਚਾਰਾ ਚੱਲਦਾ ਸੀ ਉਦੋਂ।
ਭਾਈਚਾਰੇ ਨੂੰ ਵੀ ਤੋੜਿਆ ਤੁਹਾਨੂੰ ਲੱਗਦਾ?
ਤੋੜਿਆ, ਤੋੜਿਆ, ਬਿਲਕੁਲ ਤੋੜਿਆ ਜੀ।
ਹੁਣ ਆਟਾ।
ਨਾਲੇ ਇਹ ਇਹਨਾਂ ਦੀਆਂ ਗਰੰਟੀਆਂ ਵਾ।
ਹੂੰ
ਇਹਨਾਂ ਜਦੋਂ ਇਹ 2014 ਦੇ ਵਿੱਚ ਆਏ ਆ, ਮੋਦੀ ਸਰਕਾਰ ਆਈ, ਇਹਨੇ ਆਖਿਆ ਮੈਂ ਤੁਹਾਡਾ ਕਰਜ਼ਾ ਮਾਫ ਕਰੂੰ, ਮੈਂ MSP ਦਊ, ਸਵਾਮੀਨਾਥਨ ਦੀ ਰਿਪੋਰਟ ਸਾਰੀ ਲਾਗੂ ਕਰੂੰਗਾ, ਤੇ ਕਰੇ ਹੁਣ ਫਿਰ।
ਹੂੰ ਕਰੀ ਨਹੀਂ ਹੈਗੀ।
ਤਾਂ ਹੀ ਤਾਂ ਹੁਣ ਗਲ 'ਚ ਗੂਠ ਦਿੱਤਾ ਹੁਣ ਦਵੇ।
ਆ 2-3 ਰੁਪਏ ਗੰਢੇ ਆਮਦ ਹੁੰਦਾ, 3 ਰੁਪਏ ਦਾ ਰੁਪਈਏ ਕਿਲੋ ਆਲੂ ਹਿਸਾਬ ਦਾ ਹੈ।
ਅੱਛਾ। ਹਾਂ ਹਾਂ।
3 ਰੁਪਏ ਕਿਲੋ ਗੰਢੇ, 10 ਰੁਪਏ ਸੀਮੈਂਟ ਬੋਰੀ, 10 ਰੁਪਏ, 50 ਰੁਪਏ ਇੱਟ Punjab ਇੱਥੇ ਜਾਂਦੀ ਏ ਹੈਂ।
ਅੱਛਾ, ਸੀਮੈਂਟ ਦੀ ਬੋਰੀ 10 ਰੁਪਏ 'ਚ। ਹੂੰ
ਹੁਣ ਜਦੋਂ ਮੇਰਾ ਵਿਆਹ ਹੋਇਆ ਉਦੋਂ 100 ਰੁਪਏ ਤੋਲਾ ਹਿਸਾਬ ਆ।
ਅੱਛਾ।
100 ਰੁਪਏ ਆ 10 ਤੋਲਾ ਲੈ ਹਜ਼ਾਰ ਦੇ।
ਸੋਨੇ ਦਾ ਭਾਅ। ਹੂੰ।
ਹੁਣ ਕਿੱਥੇ ਆ?
ਮੈਨੂੰ ਸੰਭਾਲ ਆ ਪੂਰੀ, 250 ਨੂੰ ਜਦੋਂ ਸੋਨਾ ਰਿਹਾ, 250 ਨੂੰ, 51 ਸਾਲ ਮੇਰੀ ਉਮਰ ਆ, 250 ਨੂੰ ਸੋਨਾ ਰਿਹਾ, ਮੈਨੂੰ ਪੂਰੀ ਸੰਭਾਲ ਆ।
ਹਾਂ, ਤੇ ਉਦੋਂ ਕਣਕ ਦਾ ਰੇਟ ਕੀ ਹੁੰਦਾ ਸੀ?
71 ਵਾਲੀ ਲੜਾਈ ਜਦੋਂ ਲੱਗੀ ਆ, 71 ਵਾਲੀ, ਉਦੋਂ ਮੈਂ 6 ਸਾਲਾਂ ਦਾ ਹਾਂ ਮੈਂ ਤੇ 71 ਵਾਲੀ ਲੜਾਈ ਲੱਗੀ ਆ।
ਹਾਂ।
65 ਤੇ 71, 6 ਸਾਲਾਂ ਬਾਅਦ ਫੇਰ ਲੜਾਈ ਲੱਗੀ।
ਜੀ।
ਲੱਗੀ ਸੀ ਉਦੋਂ।
ਉਦੋਂ ਜਦੋਂ 250 ਜਿਹੜਾ ਸੋਨੇ ਦਾ ਭਾਅ ਸੀ, ਉਦੋਂ ਕਣਕ ਦਾ ਕੀ ਰੇਟ ਸੀ?
ਉਦੋਂ ਛੋਟੇ ਬਚਪਨ ਦੇ ਵਿੱਚ ਇੰਨਾ ਨਹੀਂ ਸੀ ਉਹਨੇ ਇਹਨਾਂ ਗੱਲਾਂ ਬਾਰੇ ਚ, ਕਣਕ ਫਸਲਾਂ ਬਾਰੇ ਇੰਨਾ ਜ਼ਿਆਦਾ ਤੇ ਕਣਕ ਬਹੁਤ ਘੱਟ ਹੁੰਦੀ ਸੀ।
ਸਸਤੀ ਹੁੰਦੀ ਉਦੋਂ।
ਮੈਨੂੰ ਇਹ ਪੂਰੀ ਸੰਭਾਲ ਆ, ਜਦੋਂ ਕਣਕ ਦੀ ਰੋਟੀ ਉਦਣ ਪੱਕਦੀ ਸੀ ਜਿੱਦਣ ਕੋਈ ਭੈਣ ਭਰਾ ਰਿਸ਼ਤੇਦਾਰ ਆਉਂਦਾ ਸੀ।
ਖੰਡ ਦੀ ਪ੍ਰਧਾਨ ਮੰਤਰੀ ਬਣਿਆਗਾ ਬਾਦਲ, 2.5 ਸਾਲ ਬਾਦਲ ਨੇ ਕੀਤੀ ਆ, ਉਦੋਂ 250-300 ਰੁਪਏ ਨੂੰ ਕਣਕ ਰਹੀ ਆ, 250-300 ਰੁਪਏ ਜਦੋਂ ਮੁੱਖ ਮੰਤਰੀ ਬਣਿਆ। 2.5 ਰੁਪਏ ਖੰਡ ਬਾਦਲ ਨੇ ਪਿਆਈ ਲਿਆ ਕੇ, ਨਹੀਂ ਤਾਂ ਲੋਕੀ ਅਸੀਂ ਘਰਾਂ 'ਚ ਗੁੜ ਦੀ ਚਾਹ ਪੀਂਦੇ ਸਾਂ।
ਹਾਂ।
ਉਦੋਂ 2.5 ਰੁਪਏ ਖੰਡ ਇਹਨੇ ਬਾਦਲ ਨੇ ਕੀਤੀ ਤੇ 2.5 ਸਾਲ ਹੀ ਆਪ ਮੰਤਰੀ ਕੀਤੀ।
ਹਾਂ।
ਤੇ 2.5 ਸਾਲਾਂ 'ਚ ਹੀ ਲਾਹ ਕੇ ਰੱਖ ਗਿਆ ਜ਼ਿਮੀਂਦਾਰਾਂ ਨੂੰ ਥੱਲੇ।
ਪਿੰਡਾਂ 'ਚ ਡਿਪੂ ਆ ਜਾਂਦੇ ਸੀ।
ਅੱਛਾ ਅੱਛਾ।
ਉਦੋਂ।
ਪਹਿਲਾਂ ਤਾਂ ਗੁੜ ਦੀ ਵਰਤੋਂ ਬਾਪੂ ਜ਼ਿਆਦਾ ਕਰਦੇ ਸੀ ਲੋਕੀ।
ਗੁੜ ਨੂੰ ਕਮਾਦ ਪੀੜ ਦਾ ਕਮਾਦ ਦਿੰਦੇ ਸੀ, 2 ਕਿੱਲਾ ਦਾ ਕਮਾਦ ਲਾ ਦਿੰਦੇ ਸੀ।
ਆਪਦਾ ਜੇ ਵੀ ਲਾਇਆ, ਆਹ ਵੇਖੋ ਗੁੜ ਲਿਆਂਦਾ।
ਹਾਂ, ਅੱਛਾ ਅੱਛਾ, ਹੁਣ ਵੀ ਲਾ ਰੱਖਿਆ ਫਿਰ?
ਗੁੜ ਵੀ ਲਿਆਂਦਾ ਇੱਕ।
ਖਾਣ ਪੀਣ ਜੋਗਾ ਲਾ ਦਿੰਦੇ ਆ।
ਥੋੜਾ ਲਾਉਣਾ।
ਐਦੂ ਪਹਿਲੋਂ 40 ਸਾਲ,
ਹਾਂਜੀ।
ਖਾ ਕੇ ਵੇਖੋ।
35 ਸਾਲ ਸੀ ਜਦੋਂ ਜਿਹਨੂੰ
ਇੱਧਰ ਵੇਖੋ, ਖਾ ਕੇ ਵੇਖੋ, ਗਿਰੀਆਂ ਪਾਈਆਂ ਕਿਹੜਾ ਦੀਆਂ। ਗੁੜ ਲਿਆਂਦਾ ਸੀ ਆਪਦਾ, ਬਣਾ ਕੇ ਲਿਆਂਦਾ, ਆਪਦਾ ਲਿਆਂਦਾ ਬਣਿਆ।
ਨਾਲੇ ਘਰ ਦਾ ਪਤਾ ਵੀ ਵਧੀਆ ਹੈਗਾ।
ਘਰ ਦਾ ਗੁੜ ਆ, ਘਰ ਦਾ ਬਣਾਇਆ।
ਇਹ ਜਦੋਂ ਐਦੂ 35 40 ਸਾਲ ਜਿਹੜਾ ਪਹਿਲੋਂ ਸੀ, ਆ ਜਿਹੜਾ ਡੀਜ਼ਲ ਜਿਹਨੂੰ ਤੇਲ ਆਨੇ ਆ, ਇਹ 12 ਰੁਪਏ ਸੀ।
ਹਾਂਜੀ ਹਾਂਜੀ। ਡੀਜ਼ਲ।
ਡੀਜ਼ਲ। ਤੇ ਜਿਹੜਾ ਇਹ ਨਾ 15 ਸੀ, ਤੇ ਜਿਹੜਾ ਇੰਜਣ ਚ ਅਸੀਂ ਬਾਲਦੇ ਉਹਨੂੰ ਕਾਲਾ ਤੇਲ ਆਂਦੇ, ਉਹ 12 ਰੁਪਏ ਸੀ।
ਹਾਂ।
ਦਹੀਂ ਬਾਰੀ
ਉਹ ਦਹੀਂ ਬਾਰੀ ਤੇ ਆ ਜਿਹੜਾ ਪੈਟਰੋਲ, ਇਹਦਾ ਕਿਸੇ ਨੂੰ ਪਤਾ ਹੀ ਨਹੀਂ, ਨਾ ਕਿਸੇ ਕੋਲ ਮੋਟਰਸਾਈਕਲ ਨਾ ਗੱਡੀ।
10 ਰੁਪਏ ਕਿੱਲਾ ਝੋਨਾ ਲਾਇਆ, 10 ਰੁਪਏ ਕਿੱਲਾ ਝੋਨਾ ਹਿਸਾਬ ਲਾ।
ਅੱਛਾ ਜੀ।
ਝੋਨੇ 10 ਰੁਪਏ ਕਿਲੋ।
ਜਿਹੜਾ ਹੁਣ 4000 ਨੂੰ ਕਿੱਲਾ ਲੱਗਦਾ।
ਹੈਂ?
4000 ਨੂੰ ਲਾਈ ਆ ਝੋਨੇ ਦੀ।
10 ਰੁਪਏ ਦੇ ਕਿੱਲਾ ਝੋਨਾ ਲੱਗਦਾ ਉਦੋਂ।
ਬਾਪੂ, ਤੁਹਾਨੂੰ ਲੱਗਦਾ ਹੈ ਕਿ ਜਿਸ ਹਿਸਾਬ ਦੇ ਨਾਲ ਸਰਕਾਰਾਂ ਨੇ ਆਪਦੇ ਨਾਲ ਜੋੜ ਲਿਆ, ਬਾਜ਼ਾਰ ਤੇ ਨਿਰਭਰ ਹੋ ਗਿਆ ਕਿਸਾਨ, ਜਿਹੜੇ ਦੇ ਸਾਰਾ ਕੁਝ ਖੇਤ 'ਚ ਹੋ ਸਕਦਾ ਕਿਸਾਨ ਦੇ, ਉਹ ਸਾਰੀਆਂ ਚੀਜ਼ਾਂ 'ਚ ਬਾਜ਼ਾਰ ਤੋਂ ਲੈ ਕੇ ਆਉਂਦਾ, ਮਸਾਲੇ, ਨਮਕ, ਜਿਹੜਾ ਮਿਰਚ ਮਸਾਲੇ ਜਿਹੜੇ ਹੁੰਦੇ ਆ?
ਇਹ ਵਪਾਰੀਆਂ ਵਧਾਇਆ ਹੈਗੇ ਹੁਣ।
ਬਾਕੀ ਜ਼ਿਮੀਂਦਾਰ ਨਾ
ਵੋਟਾਂ ਕੰਮ ਹੀ ਸਾਰਾ ਵੋਟਾਂ ਦਾ ਹੀ।
ਜ਼ਿਮੀਂਦਾਰ ਨਾ ਭੁੱਖਾ ਮਰੂਗਾ। ਜਿਹੜੀ ਇਹ ਗੱਲ ਕਰਦੇ ਆ ਨਾ, ਜ਼ਿਮੀਂਦਾਰ ਤਾਂ ਲਵੇਰੀਆਂ ਦੋ ਰੱਖ ਲੂ, ਕਮਾਦ ਲਾ ਲੂਗਾ, ਕਮਾਦ ਲਾ
ਹਾਂ।
ਕੋਲੇ ਸਾਰੀ ਚੀਜ਼ ਆਪਦੀ ਘਰ ਦੀ ਹੈ।
ਕਮਾਦ ਲਾ ਲੂਗਾ, ਗੁੜ ਘਰ ਦਾ ਫੇਰ ਬਣਾ ਲੂ, ਲਵੇਰੀਆਂ ਦੋ ਰੱਖ ਲੂ, ਦੁੱਧ ਪੀ ਲੂਗਾ, ਕਣਕ ਕਿੱਲਾ ਬੀਜ ਲੂਗਾ ਤੇ ਖਾਣ ਜੋਗੇ ਦਾਣੇ ਹੋ ਜਾਣਗੇ।
ਹਾਂ।
ਭੁੱਖੇ ਹੀ ਮਰਨੀ ਜਨਤਾ।
ਗਰੀਬ ਗੁਰਬ ਵਿਚਾਰੇ।
ਜੋ ਗਰੀਬ ਆ ਗੁਪਤਾ ਇਹਦੇ ਅਗਰ ਬਾਹਰੋਂ ਅਸੀਂ ਜੇ ਬੀਜਾਂਗੇ ਤੇ ਕਣਕ ਝੋਨਾ ਹੁੰਦਾ, ਜੋ ਅਸੀਂ ਨਾ ਬੀਜਣੋਂ ਹਟ ਗਏ ਤੇ ਇਹ ਕਿੱਥੋਂ ਲੈ ਆਉਣਗੇ?
ਹਾਂ, ਬਿਲਕੁਲ। ਤੁਸੀਂ ਕਹਿੰਦੇ ਬਾਪੂ?
ਸਾਰੀ ਚੀਜ਼ ਜ਼ਿਮੀਂਦਾਰ ਦੇਣ ਡਿਆ, ਕਣਕ ਜ਼ਿਮੀਂਦਾਰ ਦੇਣ ਡਿਆ, ਚੌਲ ਜ਼ਿਮੀਂਦਾਰ ਦੇਣ ਡਿਆ, ਦੁੱਧ ਜ਼ਿਮੀਂਦਾਰ ਦੇਣ ਡਿਆ। ਜ਼ਿਮੀਂਦਾਰ ਦੇ ਕੋਲ ਕੀ ਨਹੀਂ ਹੈਗਾ? ਜ਼ਿਮੀਂਦਾਰ ਦੇ ਕੋਲ ਕਮਾਦ ਗੁੜ ਜ਼ਿਮੀਂਦਾਰ ਕੋਲ ਹੈਗਾ, ਸਾਰੀ ਚੀਜ਼। ਜ਼ਿਮੀਂਦਾਰ ਨੂੰ ਭੁੱਖਾ ਮਾਰਦੇ, ਪਰ ਜ਼ਿਮੀਂਦਾਰ ਭੁੱਖਾ ਨਹੀਂ ਮਰਦਾਗਾ। ਮਰੂਗਾ ਤੇ ਇਹ ਮਰੂਗੀ ਭੁੱਖ। ਸ਼ਹਿਰਾਂ ਦੇ ਵਿੱਚ ਜੇ ਕੋਈ ਚੀਜ਼ ਨਾ ਆਊਗੀ ਤੇ ਸ਼ਹਿਰਾਂ ਚੋਂ ਕਿੱਥੋਂ ਲੈ ਆਉਣਗੇ? ਸ਼ਹਿਰ ਦੇ ਵਿੱਚ ਦੁੱਧ ਕਿੱਥੋਂ ਲਿਆਉਣਗੇ? ਕਣਕ ਕਿੱਥੋਂ ਲਿਆਉਣਗੇ?
ਮਾਹੌਲ ਬਣਾਇਆ।
ਜੇ ਜ਼ਿਮੀਂਦਾਰ ਨਾ ਆਊਗਾ ਸ਼ਹਿਰ ਦੇ ਵਿੱਚ।
ਸਭ ਕੁਝ ਜ਼ਿਮੀਦਾਰ ਦੇਣ ਡਿਆ। ਆ ਜਿਹੜਾ ਮਾਹੌਲ ਬਣਾਇਆ, ਇਹ ਚੰਗੀ ਬਾਤ ਤੁਸੀਂ ਦੱਸ ਦਿਓ।
ਹਾਂ।
ਇਹ ਚੰਗੀ ਗੱਲ ਥੋੜੀ ਹੈਗੀ ਸਰਕਾਰ ਵਾਸਤੇ।
ਬੈਰੀਕੇਡ ਲਾਤੇ ਤੁਹਾਨੂੰ ਰੋਕ।
ਹਾਂ, ਬੈਰੀਕੇਡ ਲਾ ਤੇ ਆ, ਬੰਬ ਕਦੀ ਕਿਸੇ ਦੇ ਲੱਤ ਤੇ ਵੱਜ ਜਾਂਦਾ, ਕਦੀ ਕਿਸੇ ਦੇ ਵੱਜ ਜਾਂਦਾ।
ਇਹੋ ਜਿਹਾ ਕਿਹੜਾ ਖਤਰਾ ਤੁਹਾਡੇ ਕਿਸਾਨਾਂ ਤੋਂ ਸਰਕਾਰ ਨੂੰ?
ਉਹੀ ਤੇ ਗੱਲ ਆ। ਨਾ ਨਾ ਜੀ, ਕੋਈ ਖਤਰਾ ਨਹੀਂ ਸਾਡੇ ਕੋਲ। ਕੀ ਹੁਣ ਵੇਖ ਲਓ, ਵੇਖ ਲਓ, ਆ ਪਿਆ ਸਾਡੇ ਕੋਲ ਕੁਛ ਵੀ ਆ।
ਹੂੰ।
ਹਾਂ, ਸ਼ਾਂਤਮਈ ਆ।
ਸ਼ਾਂਤਮਈ ਆਉਂਦਾ ਹੱਕ ਲੈ।
ਇਹਨਾਂ ਨੇ ਵੰਡਿਆ ਵੰਡਿਆ ਆਪਾਂ ਨੂੰ।
ਹਾਂ।
ਅਸੀਂ ਕੋਈ ਖਾਲਿਸਤਾਨ ਨਹੀਂ ਮੰਗਦੇ, ਕੋਈ ਪਾਕਿਸਤਾਨ ਨਹੀਂ ਮੰਗਦੇ, ਉਹ ਵੀ ਭਰਾ ਪਾਕਿਸਤਾਨ ਵਾਲੇ।
ਹਾਂ।
ਇਹਨਾਂ ਸਿਰਫ ਰਾਜ ਕਰਨ ਦਿਆਂ ਬਾਰਿਆਂ ਸਟੇਟਾਂ ਬਣਾ ਤੀਆਂ, ਹਰਿਆਣਾ ਬਣਾਤਾ, ਆਹ ਯੂਪੀ ਬਣਾਤੀ ਆ, ਆਹ Punjab ਬਣਾਤੀ ਆ, ਆਹ ਪਾਕਿਸਤਾਨ ਬਣਾਤਾ।
ਹਾਂ।
ਇਹਨਾਂ ਨੇ ਇਹ ਰਾਜੇ ਜਿਹੜੇ ਆ ਪਹਿਲੋਂ ਰਾਜ ਧੱਕਾ ਕਰਦੇ ਆਏ, ਉਹ ਮੁਸਲਮਾਨਾਂ ਚੋਂ ਆਏ।
ਹੂੰ।
ਇਹ ਰਾਜ ਹੀ ਕਰਨਾ ਚਾਹੁੰਦੇ ਨੇ। ਸਟੇਟਾਂ ਬਣਾ ਲਈਆਂ ਵੀ ਇਹਨੂੰ ਕਮਜ਼ੋਰ ਕਰ ਲਓ, ਇਹਦੇ 'ਤੇ ਅਸੀਂ ਰਾਜ ਕਰਾਂਗੇ, ਉਹਨੂੰ ਕਮਜ਼ੋਰ ਕਰ ਲਓ, ਉਹਨੂੰ ਰਾਜ ਕਰਾਂਗੇ। ਇਹ ਕਰਦਾ, ਇਹਨਾਂ ਸਟੇਟਾਂ ਇਹਨਾਂ ਬਣਾਈਆਂ।
ਬਾਪੂ, ਜਦੋਂ ਵੰਡ ਹੋਈ 47 ਦੀ, ਜਦੋਂ ਆਪਣੇ ਮੁਲਕ ਜਿਹੜੇ ਸੀ ਅਲੱਗ-ਅਲੱਗ ਹੋ ਗਏ, ਮਾਝੇ ਦਾ ਇਲਾਕਾ ਜਿਹੜਾ ਸਾਰਾ ਤੁਸੀਂ ਤਾਂ ਦੇਖਿਆ, ਉਹ ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ?
ਉਹ 7 ਸਾਲ ਸੀ।
ਕਿੰਨੀ?
7 ਸਾਲ।
7 7 ਹੈਗੀ ਦਿਮਾਗ 'ਚ ਹੈ ਵੀ ਐਵੇਂ ਐਵੇਂ ਕੁਝ ਹੋਇਆ ਸੀ ਉਦੋਂ?
ਨਹੀਂ, ਚੇਤਾ ਨਹੀਂ ਕੋਈ, ਨਿੱਕੇ ਨਿੱਕੇ ਹੁੰਦੇ ਸਮਾ।
ਹੂੰ।
ਹੁਣ ਤਾਂ ਮੁੰਡੇ ਕਿਸਾਨ ਬੜੇ, ਉਹ ਬੰਦੇ ਭਲੇ ਮਾਨਸ ਹੁੰਦੇ ਕੋਈ। ਹਾਂ ਹਾਂ,
ਹਾਂ, ਪਹਿਲਾਂ ਦੇ ਟਾਈਮ 'ਚ ਪਹਿਲਾਂ ਪਾਉਂਦੇ ਹੀ ਬਾਪੂ ਖੱਦਰ ਹੀ ਸੀ ਨਾ ਜ਼ਿਆਦਾ।
ਖੱਦਰ ਲੱਠਾ
ਹੂੰ।
ਹੁਣ ਤਾਂ ਪੱਤਰਕਾਰ ਹੀ ਬਹੁਤ ਸ਼ੈਤਾਨ ਹੋਏ, ਨਿੱਕੇ ਨਿੱਕੇ ਨਹੀਂ ਗੱਲ ਕਰਨ ਦਿੰਦੇ।
ਹਾਂ।
ਲੋਕੀ
ਹਾਂ।
ਸ਼ਰੀਕਾ ਹੋਰਾ ਕਿਸੇ ਨਾਲ ਆਪਣਾ ਵਿਰੋਧ ਹੈਗਾ?
ਹਾਂ।
ਅਰੇ ਯੂਪੀ ਤੋਂ ਭਈਆ ਆ ਰਹੇ, ਬਿਹਾਰੀ ਆ ਰਹੇ, ਕੈਨੇਡਾ ਤੋਂ ਆ ਰਹੇ, ਅਮਰੀਕਾ ਤੋਂ ਆ ਰਹੇ, ਕਦੀ Punjab ਨੇ ਪੁੱਛਿਆ ਵੀ ਤੂੰ ਕਿੱਥੋਂ ਆਇਆ?
ਹਾਂ। ਬਿਲਕੁਲ ਨਹੀਂ।
ਕੋਈ ਸ਼ਰੀਕਾ ਹੈਗਾ?
ਨਹੀਂ।
ਦੁਕਾਨ ਪਾ ਲੈ, ਲਵੇਰੀ ਰੱਖ ਲੈ, ਫੈਕਟਰੀ ਲਾ ਲੈ, ਕਦੀ ਕਿਸੇ ਪੁੱਛਿਆ?
ਹੂੰ।
ਅੱਛਾ, ਅਸੀਂ ਟੂਲ ਪਲਾਜ਼ਾ ਬੰਦ ਕੀਤਾ ਸਿਰੋਂ।
ਅੱਛਾ।
ਅੱਛਾ, ਤੁਹਾਡੇ ਅੱਗੋਂ ਮੁੰਡਾ ਸੀ, ਉਹ ਆਂਹਦਾ ਵੀ ਅਸੀਂ ਉਹਨੂੰ ਜਾਤੀ ਪੁੱਛੀ, ਉਹ ਆਂਹਦਾ ਮੈਂ ਮੁਸਲਮਾਨ ਪੱਕਾ।
ਹੂੰ। ਹਾਂ। ਅੱਛਾ।
ਅਸੀਂ ਆ ਯਾਰ ਮਲੂਮ ਨਹੀਂ ਹੁੰਦਾ।
ਹਾਂ ਹਾਂ।
ਫਿਰ ਉਹਨੂੰ ਪੁੱਛਿਆ ਤੁਹਾਨੂੰ ਕਿ ਉਹ ਲੋਕਾਂ ਦੇ ਉਦੋਂ ਚਲੇ ਗਏ ਉੱਧਰ ਵੀ ਸਾਨੂੰ ਜੇ ਜ਼ਿਮੀਂਦਾਰਾਂ ਜੱਟਾਂ ਮਾਰ ਦੇਣਾ।
ਹਾਂ। ਹਾਂ।
ਉਹਨੇ ਆ ਮੇਰੇ ਦਾਦੇ ਨੇ ਇਹ ਗੱਲ ਆਖੀ, ਮੇਰੇ ਦਾਦੇ ਦੇ ਭਰਾ ਤਿੰਨ ਚਾਰ ਚਲੇ ਗਏ ਆ, ਉਹਨਾਂ ਤੁਹਾਨੂੰ ਸਿੱਖਾਂ ਨੇ ਮਾਰ ਦੇਣਾ।
ਹਾਂ। ਹਾਂ।
ਉਹਨੇ ਆ ਜੇ ਮਾਰ ਦੇਣਾ ਭਾਵੇਂ ਛੱਡ ਦੇਣ, ਮੈਂ ਨਹੀਂ ਜਾਣਾ, ਪਾਕਿਸਤਾਨ ਨਹੀਂ ਜਾਣਾ।
ਪਾਕਿਸਤਾਨ ਨਹੀਂ ਜਾਣਾ।
ਅੱਜ ਸ਼ੇਰੋਂ ਵਾਲੀਏ ਦਾ ਵਸੀਕ ਜੇ
ਹਾਂ।
ਉਹਦਾ ਉੱਡ ਮੁੱਢ ਮਾਂ ਪਿਓ ਭੈਣ ਭਰਾ ਉਹ ਇੱਥੇ ਆ।
ਹੂੰ।
ਉਹ ਅੱਛਾ, ਉਹ ਆਂਹਦਾ ਵੀ ਮੈਂ ਉੱਥੇ ਮੈਂ ਜਗ੍ਹਾ 'ਤੇ ਮੱਥਾ ਨਹੀਂ ਜੇ ਟੇਕਦਾ, ਨਾ ਮੈਂ ਮਸੀਤ 'ਚ ਟੇਕਦਾ, ਦਾੜੀ ਮੁੱਛ ਮੁੰਨਿਆ।
ਹੂੰ। ਹੂੰ।
ਉਹ ਆਂਹਦਾ ਮੈਂ ਆਹ ਗੁਰਦੁਆਰਾ ਸਰਹਾਲੀ ਸਾਹਿਬ ਜਾਂਦਾ ਜੀ, ਅੰਮ੍ਰਿਤਸਰ ਜਾਂਦਾ ਜੀ।
ਜੀ। ਹੂੰ। ਹੂੰ।
ਮੈਨੂੰ ਆਉਂਦੇ ਆ ਵੀ ਸਾਡਾ ਮਹਿਕਮਾ ਉਹਨੂੰ ਛਡੋ ਆਖ ਦਿੰਦੇ ਆ, ਛਡੋਡੀ ਮਹਿਕਮਾ ਕਿ ਕੀ ਇਹਨਾਂ ਦਾ ਹੁੰਦਾ ਦਫ਼ਤਰ, ਵੀ ਸਾਨੂੰ ਮਸੀਤਾਂ ਵਿਖਾ।
ਹੂੰ। ਹਾਂ।
ਉਹ ਆਂਹਦਾ ਮੈਂ ਉਹਨਾਂ ਨੂੰ ਮਸੀਤਾਂ ਵਿਖਾ ਦੇਣਾ ਵੀ ਆਹ ਫਲਾਣੇ ਪਿੰਡ ਜੇ, ਕਾਰਵਾਈ ਕਰਨ ਨਾ ਕਰਨ।
ਹਾਂ।
ਉਹ ਆਂਹਦਾ ਮੈਨੂੰ ਕੋਈ ਖਤਰਾ ਨਹੀਂ, ਨਾ ਮੇਰੇ ਮਾਂ ਨੂੰ ਆ ਨਾ ਪਿਓ ਨੂੰ ਆ, ਅਸੀਂ ਮੁਸਲਮਾਨ ਪੱਕੇ ਆ।
ਹੂੰ। ਹੂੰ। ਇਹ ਜਿਹੜੀਆਂ ਪਾਰਟੀਆਂ ਹੁੰਦੀਆਂ ਬਾਪੂ, ਜਦੋਂ ਤੁਹਾਡੀ ਉਮਰ ਸੀ, ਜਦੋਂ ਕੋਈ ਬਹੁਤੇ ਲੋਕਾਂ ਨੂੰ ਸਿਰਫ ਆਪਣੇ ਭਰਾ ਤਾਂ ਤੱਕ ਸੀਗਾ ਜਾਂ ਆਪਣੇ ਸਰੀਕੇ ਤੱਕ ਸੀ, ਪਰ ਹੁਣ ਲੋਕੀ ਪਿੰਡਾਂ 'ਚ ਵੀ ਸਿਆਸਤ ਨੇ ਭਾਈਚਾਰੇ ਖਤਮ ਕਰਤੇ, ਲੋਕੀ ਲੜੀ ਜਾਂਦੇ ਨੇ ਸਿਆਸੀ ਲੋਕਾਂ ਪਿੱਛੇ।
ਲੜਦੇ ਲੜੀ ਜਾਂਦੇ ਨੇ।
ਅੱਗੇ ਨੂੰ ਸਿਆਣੇ ਹੋਏ ਆ, ਐਡੀ ਗੱਲ ਨਹੀਂ ਹੁਣ।
ਫੇਰ ਹੋਰ ਗੱਲ ਜੇ, ਜਦੋਂ ਪਾਕਿਸਤਾਨ ਬਣਿਆ ਖੜੋਇਆ, ਤਾਇਆ ਮੇਰਾ ਸੀ, ਉਹ ਆਂਹਦਾ ਵੀ ਮੁਸਲਮਾਨਾਂ ਦਾ ਟੱਬਰ ਰਹਿ ਗਿਆ।
ਹਾਂ। ਹਾਂ। ਅੱਛਾ।
10 ਜੀ 15 ਰਹਿ ਗਏ।
ਹਾਂ।
ਅੱਛਾ, ਉੱਥੇ ਜ਼ਿਆਦਾ ਕੱਸ ਹੋ ਗਿਆ।
ਹੂੰ।
ਜਦੋਂ ਕੱਸ ਹੋ ਗਿਆ ਤੇ ਉਹ ਆਂਹਦਾ ਵੀ ਅਸੀਂ ਪੰਜ ਸੱਤ ਬੰਦੇ ਗਏ ਆ।
ਹੂੰ।
ਪੰਜ ਸੱਤ ਬੰਦੇ ਜਾ ਕੇ ਉਹਨਾਂ ਨੂੰ ਹੱਦ ਪਾਰ ਕਰਾ ਕੇ ਆਏ ਆ।
ਅੱਛਾ।
ਤੇ ਉਹਨਾਂ ਨੂੰ ਹੱਦ ਪਾਰ ਕਰਾ ਕੇ ਆਏ ਵੀ ਆਹ ਤੁਹਾਡੀ ਹੱਦ ਆ ਗਈ।
ਹਾਂ।
ਇਹ ਹਿਸਾਬ ਲਾ ਲਓ ਵੀ ਇੰਨੀ ਹੱਦ ਆ ਜ਼ਿਮੀਂਦਾਰਾਂ ਤੇ ਜ਼ਿਮੀਂਦਾਰਾਂ ਨਾਲ ਇਹ ਜੱਟਾਂ ਨਾਲ ਜਾਣ ਕੇ ਸ਼ਰੀਕਾ ਕਰੀ ਜਾਂਦੇ।
ਇੱਥੇ ਲੰਗਰ ਵੀ ਬੜੇ ਚੱਲ ਰਹੇ ਨੇ ਜਗ੍ਹਾ।
ਵਾਧੂ ਲੰਗਰ ਜੀ, ਲੰਗਰ ਤਾਂ ਪਿੰਡਾਂ 'ਚੋਂ ਵੀ ਆ ਰਹੇ ਨੇ,
ਲੰਗਰ ਵਾਧੂ ਆ।
ਇਹ ਗੁਰੂ ਨਾਨਕ ਦਾ ਜਿਹੜਾ ਲੰਗਰ ਆ, ਇਹ ਨਹੀਂ ਮੁੱਕ ਸਕਦਾ ਨਹੀਂ ਤੇ ਦੁਨੀਆ ਤੱਕ।
ਗੁਰਦੁਆਰੇ ਵੀ ਆ ਰਹੇ ਨੇ, ਲੰਗਰ ਅਸੀਂ ਆਪਦੀਆਂ ਵਾਧੂ ਲੈ ਕੇ ਆਏ ਆ। ਇਹ ਅਸੀਂ ਰਸਤਾ ਆਪਦੀਆਂ ਲੈ ਕੇ ਆਏ, ਭਾਵੇਂ 6 ਮਹੀਨੇ ਨਾ ਖਤਮ ਹੋਵੇ, ਭਾਵੇਂ 6 ਮਹੀਨੇ ਚੱਲੀ ਜਾਵੇ, ਲੰਗਰ ਅਸੀਂ ਆਪਦੇ ਵੀ ਲੈ ਕੇ ਆਏ, ਪਿੰਡਾਂ 'ਚ ਵੀ ਆਉਣ ਡਏ ਨੇ, ਗੁਰਦੁਆਰਿਆਂ 'ਚ ਵੀ ਆਉਣ ਡਏ ਨੇ, ਕੋਈ
ਆਹ ਵੇਖ ਲਓ ਆਟਾ ਪਿਆ, ਆਹ ਵੇਖੋ ਪਰਾਤ, ਆਹ ਵੇਖੋ ਸਾਰਾ ਕੁਝ ਦਾਦਾ।
ਹੂੰ।
ਕਮੀ ਨਹੀਂ ਕਿਸੇ ਚੀਜ਼ ਦੀ ਤੇ ਨਾ ਰਹੂਗੀ, ਕੋਈ
ਹੂੰ। ਬਿਲਕੁਲ।
ਉਹ ਅੰਗਰੇਜ਼ ਸੀ,
ਕਮੀ ਨਹੀਂ ਰਹੂਗੀ।
ਅੱਜ
ਅੰਗਰੇਜ਼ ਉਦੋਂ
ਹਾਂ।
ਤੁਸੀਂ ਅੱਜ ਆਟਾ ਵੇਂਦੇ ਜੇ,
ਜੋ ਅੰਗਰੇਜ਼ ਨਿਕਲੇ ਨੇ, ਉਦੋਂ ਕੰਜਰ ਪਾੜ ਪਾ ਗਏ ਸੀ, ਦੱਸਦੇ ਬਜ਼ੁਰਗ ਪੁਰਾਣੇ।
ਹਾਂਜੀ। ਹਾਂ। ਹਾਂ।
ਅੱਜ
ਉਦੋਂ ਪਾੜ ਪਈ ਜਦੋਂ ਅੰਗਰੇਜ਼ ਗਏ ਚਲੇ ਇੱਥੋਂ।
ਜਦੋਂ ਅੰਗਰੇਜ਼ ਸਰਕਾਰ ਗਈ ਇੱਥੋਂ, ਆਜ਼ਾਦੀ ਮਿਲੀ।
ਉਦੋਂ ਉਹ ਪਾੜ ਪਾਇਆ ਸਾਰੇ ਕੰਜਰਾਂ ਨੇ, ਉਦੋਂ ਹੱਦਾਂ ਵੰਡੀਆਂ ਗਈਆਂ।
ਹੂੰ।
ਕਣਕ
ਨਹੀਂ ਤਾਂ ਬਾਪੂ ਪਾਕਿਸਤਾਨ ਅੱਡ ਹੀ ਨਹੀਂ ਹੋਣਾ ਸੀ।
ਨਹੀਂ ਹੋਣਾ, ਉਹ ਤਾਂ ਹੁਣ ਵੀ ਆਂਦੇ ਆ
ਨਹੀਂ ਹੋਣਾ ਸੀ ਅੱਡਾ
ਹੂੰ।
ਪਿਛਾ ਅਸੀਂ ਦੁਖੀ ਬੈਠਾ।
ਪਾਕਿਸਤਾਨ ਬਹੁਤ ਦੁਖੀ ਬੈਠਾ।
ਭੁੱਖੇ।
ਮੈਂ ਉਦੋਂ ਹੋ ਗਿਆ ਪਾਕਿਸਤਾਨ ਤੋਂ, ਅਸੀਂ ਯਾਤਰਾ ਕਰਕੇ ਆਏ ਆ ਪਿੱਛੇ, ਉੱਥੇ 300 ਨੂੰ ਚੌਲ ਜੇ, ਮਹਿੰਗਾਈ 150 ਨੂੰ ਕਿਲੋ ਆਟਾ ਜੇ, 250 ਨੂੰ ਦੁੱਧ ਜੇ, 6000 ਦੀ ਬੋਰੀ ਡਾਈ ਦੀ ਜੇ, 5000 ਦੀ ਯੂਰੀਆ, 5000 ਨੂੰ 2 ਮਣ ਕਣਕ, ਆਪਣੇ ਕੁਆਂਟਲ ਚੱਲਦੀ ਉਹਨਾਂ 2 ਮਣ ਜੇ।
ਹਾਂਜੀ। ਮਹਿੰਗਾਈ ਬੜੀ ਹੈ। ਹੂੰ। ਹੂੰ। ਹੂੰ।
ਇੰਨੀ ਮਹਿੰਗਾਈ ਜਾਂਦੀ, 60 ਰੁਪਏ ਯੂਨਿਟ ਬੱਤੀ ਤੇ ਸਿਲੰਡਰ ਨਹੀਂ ਜੇ ਹੈਗੇ।
ਹੂੰ।
ਹਰ ਇੱਕ ਦੇ ਘਰ ਗਏ, ਪਾਈਪ ਨੱਪ ਕੇ ਗੈਸ ਵਾਲੇ ਤੇ ਬਾਹਰ ਮੀਟਰ ਲੱਗਾ ਵਾ ਉਹਨਾਂ ਦੇ ਮੀਟਰ ਨਾਲ ਉੱਥੇ ਮੀਟਰ ਰੀਡਿੰਗ ਚੈੱਕ ਕਰ ਲੈਣੀ ਵੀ ਕਿੰਨਾ ਗੈਸ ਮੱਚਿਆ, ਉਹਨੇ ਪੈਸੇ ਲੈਣੇ ਆ।
ਹੂੰ। ਹੂੰ।
ਪਾਕਿਸਤਾਨ ਦੇ ਵਿੱਚ ਆਹ ਹਾਲਤ ਮੰਦੀ ਆ, ਇੰਨੀ ਦੁਖੀ।
ਪਰ
ਉਹ ਆਂਦੇ ਆ, ਸਾਨੂੰ ਛੁੱਟੀ ਦਿਓ, ਅਸੀਂ ਉਹਦਾ ਇਹ
ਹਾਂ।
ਜੇ ਤਾਰਾਂ ਨਾਲ ਲੱਗੀਆਂ ਹੋਣ ਤਾਂ ਸਾਰਾ ਪਾਕਿਸਤਾਨ ਆਪਣੇ ਭਾਰਤ 'ਚ ਆ ਜੇ, ਜੋ ਹਾਲਤ ਆ ਉਹਨਾਂ ਦੀ, ਇੰਨੀ ਮਹਿੰਗਾਈ ਆ।
ਅਸੀਂ ਅੱਜ ਇੱਧਰ ਇੱਧਰ ਆ ਜਾਂਦੇ ਹਾਂ ਅਸੀਂ ਇੱਦਾਂ ਇੱਧਰ, ਇਹ ਭੁੱਖੇ ਮਰਦੇ ਆ ਵਿਚਾਰੇ।
ਉਦੋਂ ਬੜਾ ਬਾਪੂ ਬਹੁਤ ਸਾਰੇ ਲੋਕ ਆਪਣੇ ਘਰਾਂ ਨੂੰ, ਜ਼ਮੀਨਾਂ ਨੂੰ ਛੱਡ ਕੇ ਜਾਣਾ ਪਿਆ ਉਹਨਾਂ ਨੂੰ।
ਤੇ ਹੋਰ
ਇੱਧਰ ਵੀ ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਛੱਡ ਕੇ ਆਉਣਾ ਪਿਆ।
ਹਾਂ, ਉਹਨਾਂ ਨੂੰ ਵੀ। ਹੂੰ।
ਉਹ ਵੀ ਰਹਿ ਗਏ, ਆਪਣੇ ਵੀ ਉਧਰ ਰਹਿ ਗਏ, ਆਪਣੇ ਬੰਦੇ ਵੀ ਉਧਰ ਰਹਿ ਗਏ, ਪਾਕਿਸਤਾਨ ਦੇ ਵਿੱਚ ਰਹਿ ਗਏ, ਲੋਕਾਂ ਦੇ ਪਰਿਵਾਰ ਕਈਆਂ ਦੇ ਅਜੇ ਤੱਕ ਹੈਗੇ ਉਧਰ
ਹੂੰ।
ਫਿਰ ਉੱਧਰ ਜ਼ਿਮੀਂਦਾਰਾਂ ਦੀ ਬੰਜਰ ਕਦੀਮ ਲਿਖਾਈ ਪਈ, ਜਿਹਨੂੰ ਪਾਣੀ ਨਹੀਂ ਪੈਂਦਾ।
ਪੁਰਾਣੇ ਪਰਿਵਾਰ।
ਅੱਛਾ।
ਜਿਹੜੀ ਬੰਜਰ ਕਦੀਮ ਆ ਉਹ ਜਾਣਿਆ ਜੇ 15 ਕਿੱਲੇ ਆ, ਇਹ ਤਾਂ 10 ਆਈ ਆ, 5 ਉੱਧਰ ਰਹਿ ਗਈ ਆ।
ਹਾਂ। ਹੂੰ।
ਉਹ ਇਹ ਕਰਦੇ ਸੀ, ਜਦ ਪਟਵਾਰੀ ਆਉਂਦਾ ਸੀ, ਕਿਸੇ ਵੱਡੇ ਬੰਦੇ ਕਰਾ ਜਾਂਦਾ ਸੀ, ਉਹ
ਤੇ
ਹੂੰ।
ਘੋੜੀ ਜਾ ਗਰਦੌਰੀ ਕਰ ਆਉਂਦਾ ਸੀ।
ਇਹ ਤੁਹਾਡੀ ਰੀਲ ਜ਼ਿਆਦਾ ਨਾ ਭਰ ਜੂ।
ਹੂੰ।
ਤੇ ਜਦੋਂ ਉਹ ਜਿਹੜੀ ਪਹਿਲੀ ਖੂਹ ਤੇ ਹੁੰਦੀ ਨਾ, ਉਹ ਲਿਖਾ ਦਿੰਦੇ ਸੀ, ਜਿਹੜੀ ਬਰਾਨੀ ਉਹ ਨਹੀਂ ਲਿਖਾਉਂਦੇ, ਮਾਮਲੇ ਡਰਦੇ।
ਅੱਛਾ। ਹੂੰ।
ਪੈਲੀਆਂ ਚੋਖੀਆਂ ਹੁੰਦੀਆਂ ਸੀ ਲੋਕਾਂ ਦੇ ਕੋਲੇ, ਤੇ ਜੇ ਖੂਹ ਖਾਲੀ ਉਹ ਲਿਖਾ ਦੇਣੀ, ਦੂਜੀ ਬਰਾਨੀ ਉੱਤਰ ਪਈ ਰਹਿਣੀ, ਉਹ ਲਿਖਾਉਣੀ ਨਹੀਂ।
ਹੂੰ।
ਹੁਣ ਆਟਾ ਵੇਖੋ ਕਣਕ ਦਾ, ਅਸੀਂ ਤਾਂ ਹੀ ਆ ਨਾ ਵੀ ਮਹਿੰਗੀ ਹੋਵੇ ਸਾਡੀ ਵੀ ਮਿਲੇ। ਆਇਆ ਕਣਕ ਸਸਤੀ ਲੈਣ ਦਾ ਤੇ 40 ਰੁਪਈਏ ਆਟਾ ਦੇਣ ਦਾ, ਜਿਹੜਾ ਹਿੰਦੂ ਜਾਂ ਜਿਹੜਾ ਕੋਈ ਮੁੱਲ ਲੈ ਕੇ ਥੈਲੀਆਂ ਦਾ, ਇਹ 40 ਰੁਪਈਏ ਦੇਣ ਦਾ, ਉਹਨਾਂ ਨੂੰ ਵੀ ਫਿਰ ਘੱਟ ਕਰਨ।
ਹਾਂ। ਥੈਲੀਆਂ ਚੋਂ। ਹੂੰ। ਹੂੰ। ਬਿਲਕੁਲ। ਇਹ ਬਜ਼ੁਰਗ ਨੇ ਜਿਹੜੇ ਅੱਜ ਟਰਾਲੀਆਂ 'ਚ ਬੈਠੇ ਹੋਏ ਨੇ, ਸਿੱਧੇ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਸਾਡੀਆਂ ਸਿਰਫ ਤੇ ਸਿਰਫ ਮੰਗਾਂ ਨੇ, ਉਹਨਾਂ ਨੂੰ ਸਰਕਾਰ ਮੰਨ ਲਵੇ ਤੇ ਅਸੀਂ ਵਾਪਸ ਘਰਾਂ ਨੂੰ ਚਲੇ ਜਾਵਾਂਗੇ। ਕਿਵੇਂ ਕਿਸਾਨੀ ਨੂੰ ਕਿਹੜੇ ਪਾਸੇ ਨੂੰ ਮੋੜਿਆ ਗਿਆ, ਬਹੁਤ ਸਾਰੀਆਂ ਗੱਲਾਂ ਬਾਤਾਂ ਤੁਸੀਂ ਬਜ਼ੁਰਗਾਂ ਤੋਂ ਸੁਣੀਆਂ, ਇਹਨਾਂ ਦੇ ਤਜਰਬੇ ਬੜੇ ਨੇ, ਵੱਡੀਆਂ ਉਮਰਾਂ ਨੇ। ਗੱਲਾਂ ਬਾਤਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਤੇ ਇਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੋਂ ਸਿੱਖਣਾ ਵੀ ਜ਼ਰੂਰ।